ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸਾਧ ਸੰਗਤ, ਤੁਹਾਨੂੰ ਅੱਜ ਦੱਸਣਾ ਚਾਹੁੰਦੇ ਹਾਂ ਕਿ ਇਹ ਜੋ ਸੰਖ ਹੁੰਦਾ ਹੈ, ਇਹਨੂੰ ਕਿਸ ਤਰ੍ਹਾਂ ਪੂਰਿਆ ਜਾਂਦਾ ਹੈ। ਦਰਅਸਲ ਬਹੁਤ ਔਖਾ ਹੁੰਦਾ ਕਈ ਵਾਰੀ ਕਿ ਆਪਾਂ ਜਦੋਂ ਸੰਖ ਪੂਰਦੇ ਹਾਂ ਅਤੇ ਇਕੱਲੀ ਜਦੋਂ ਇਕੱਲੀ ਫੂਕ ਮਾਰਦੇ ਹਾਂ ਅਤੇ ਇਹ ਨਹੀਂ ਵੱਜਦਾ ਜੀ। ਠੀਕ ਹੈ, ਇਹਦਾ ਤੁਹਾਨੂੰ ਸੌਖਾ ਕਾਰਨ ਤੁਹਾਨੂੰ ਦੱਸਦੇ ਹਾਂ। ਪਹਿਲਾਂ ਪਹਿਲਾਂ ਤਾਂ ਇਹਦੇ ਵਿੱਚ ਪਾਣੀ ਭਰਨਾ ਪੈਂਦਾ ਜੀ, ਅੰਦਰੋਂ ਸਾਊਂਡ ਕਰਨਾ ਜਦੋਂ, ਅਤੇ ਤੁਹਾਡੇ ਬੁੱਲ੍ਹ ਆ ਜਿਹੜੇ ਇਹ ਗਿੱਲੇ ਹੋਣੇ ਚਾਹੀਦੇ ਆ, ਠੀਕ ਹੈ। ਅਤੇ ਇਹਦੇ ਵਿੱਚ ਸਾਊਂਡ ਜਿਹੜਾ ਕਰਨਾ ਹੈ ਆਪਾਂ, ਇਹਦੇ ਵਿੱਚ ਫੂਕ ਨਹੀਂ ਮਾਰਨੀ ਆਪਾਂ, ਅਤੇ ਆਪਾਂ ਇਸ ਤਰ੍ਹਾਂ ਦੀ ਆਵਾਜ਼ ਜਦੋਂ ਫੂਕਦੇ ਹਾਂ ਵਿੱਚ, ਫਿਰ ਇਹ ਸੰਖ ਵਧੀਆ ਵੱਜਦਾ ਹੈ। ਠੀਕ ਹੈ, ਹੁਣ ਦੇਖੋ ਇਹ 'ਚ ਫੂਕ ਮਾਰਾਂਗੇ, ਇਹ ਨਹੀਂ ਵੱਜੇਗਾ। ਠੀਕ ਹੈ, ਇੱਕ ਤਾਂ ਪਹਿਲਾਂ ਗਿੱਲਾ ਹੋਣਾ ਚਾਹੀਦਾ ਅੰਦਰੋਂ, ਦੂਸਰਾ ਆਪਣੇ ਬੁੱਲ੍ਹ ਗਿੱਲੇ ਹੋਣੇ ਜ਼ਰੂਰੀ ਹੈ। ਹੁਣ ਤੁਹਾਨੂੰ ਦੱਸਦੇ ਹਾਂ, ਕਈ ਵਾਰੀ ਇਹ ਖਾਲੀ ਵੀ ਵੱਜ ਜਾਂਦਾ ਜੀ, ਅਤੇ ਹੁਣ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਮਾਰਨਾ ਹੈ। ਦੇਖੋ ਇਸ ਤਰ੍ਹਾਂ ਜਦੋਂ ਵੱਜਦੇ ਆ ਤੇ ਇਹ ਸਾਊਂਡ ਕੀਤਾ ਜਾਂਦਾ ਜੀ, ਅਤੇ ਇਹ ਸਹੀ ਵੱਜਦਾ ਜੇ, ਇਕੱਲੀ ਫੂਕ ਮਾਰਨ ਨਾਲ ਨਹੀਂ ਵੱਜਦਾ ਜੀ। ਇਹਦੇ 'ਚ ਜੇ ਇਸ ਤਰ੍ਹਾਂ ਕਰਾਂਗੇ ਤਾਂ ਇਹ ਸਹੀ ਤਰ੍ਹਾਂ ਵੱਜਦਾ ਜੀ। ਇਸ ਤਰ੍ਹਾਂ ਦੇਖੋ, ਵਾਹਿਗੁਰੂ ਜੀ ਕਾ ਖਾਲਸਾ।